ਸੀ ਹੋਏ ਹਨਾ, ਘਾਹ ਜਿਹਾ ਲੱਗਦਾ ਇਹ ਤਾਂ।
ਉਹਦੇ ਦੂਰ ਤੱਕ ਦੇਖ, ਬੱਲੀ ਦੀਂਹਦੀ ਨਹੀਂ ਕੋਈ।
ਕੀ ਯਾਰ ਵੈਰਾਈਟੀ ਹੈ ਨਾ।
826 ਗਾਂ ਹੈਗਾ।
ਲਓ ਵੀ ਤੁਹਾਨੂੰ ਦੱਸਦੇ ਆ ਕਿਹੜੀ ਕਣਕ ਐਤਕੀ ਵਧੀਆ ਰਹੂਗੀ। ਇਹ ਪੰਜਾਬੀ ਯੂਨੀਵਰਸਿਟੀ ਚ ਆਏ ਹੋਏ ਆਂਗੇ। ਤੇ ਜਿਹੜੀ ਆਹ ਹੈਗੀ PVW biscuit 1, 21.1 ਕੁਆਂਟਲ ਦਾ ਝਾੜ ਆ ਤੇ 155 ਦਿਨ ਇਹਦੀ ਪੱਕਣ ਦੀ ਆ। ਕੱਦ ਵੀ ਵਧੀਆ ਇਹਦਾ, ਤੂੜੀ ਵਧੀਆ ਬਣੂਗੀ। ਤੇ ਜਿਹੜੀ ਆਹ ਵੈਰਾਈਟੀ ਆ PVW RS1, ਇਹਦਾ 146 ਦਿਨ ਆ ਤੇ ਕੱਦ ਬਹੁਤ ਛੋਟਾ ਤੇ ਝਾੜ ਵੀ ਬਹੁਤ ਘੱਟ ਆ, 17.3। ਤੁਸੀਂ ਆਹ ਦੇਖੋ, ਕੱਦ ਦਾ ਕਾਫੀ ਫਰਕ ਹੈ ਇਹਦੇ ਵਿੱਚ। ਤੇ ਅੱਗੇ ਦੇਖਦੇ ਹਾਂ ਕਿਹੜੀ ਵੈਰਾਈਟੀ ਆ। PVW1ZN zinc, Punjabi university ਦੀ ਹੈ ਵੀ, 151 ਦਿਨ ਪੱਕਣ ਦਾ ਲੈਂਦੀ ਆ ਤੇ ਝਾੜ ਵੀ ਵਧੀਆ, 22.5 ਕੁਇੰਟਲ ਦਾ ਨਾ। ਆਪਣੇ ਤਾਂ ਦੇ ਦੂ 24 24 ਕੁਇੰਟਲ ਝਾੜ।
ਹਾਂ।
ਝਾੜ ਵਧੀਆ ਇਹਦਾ, ਕੱਦ ਤੂੜੀ ਬਹੁਤ ਬਣੂਗੀ ਯਾਰ, ਸਾਰਿਆਂ ਨਾਲੋਂ ਉੱਚੀ ਕੱਦ ਇਹਦਾ ਹੀ ਲੱਗਦਾ ਮੈਨੂੰ ਆਸੇ ਪਾਸੇ। ਬੱਲੀ ਵੀ ਦੇਖ ਵੱਡੀ ਆ ਇਹਦੀ, ਛੋਟੀ ਆ ਬੱਲੀ। ਇਹ PVW zinc 2, ਇਹ ਵੀ ਸੇਮ ਜੀ ਆ ਯਾਰ, ਇਹਦਾ ਕੱਦ ਛੋਟਾ ਬਸ ਦੇਖੀ।
ਹਾਂ, ਪੱਕਣ ਦਾ ਟਾਈਮ ਵੀ ਉਹੀ ਆ।
ਹਾਂ, ਮੁੱਛਾਂ ਦੇਖ ਯਾਰ ਕਿੰਨਾ ਫਰਕ ਆ ਮੁੱਛਾਂ ਦਾ। ਇਹਦੀਆਂ ਮੁੱਛਾਂ ਕਿੱਡੀਆਂ ਕਿੱਡੀਆਂ, ਉਹਦੀ ਬੱਲੀ ਦੀਂਹਦੀ ਆ, ਇਹਦੀਆਂ ਮੁੱਛਾਂ ਜਿਹੀਆਂ ਦੀਂਹਦੀਆਂ ਕੱਲੀਆਂ। ਇਹ ਵੀ ਆਪ ਤਿਆਰ ਕਰਦੇ ਆ ਦਿਲਰਾਜ, ਫਿਰ ਐਕਸਪੈਰੀਮੈਂਟ ਕਰਦੇ ਆ ਨਾ ਜਿਵੇਂ ਆਪਣੇ ਵਰਗੇ ਪੜ੍ਹੇ ਲਿਖੇ। ਇਹ ਰੋਟੀ ਵਾਲੀਆਂ ਆ ਗਈਆਂ ਜਿਹੜੀਆਂ ਚਿੱਟੀ ਰੋਟੀ ਬਣਦੀ ਹੈ, ਇਹ ਚਪਾਤੀ ਵੈਰਾਈਟੀ ਹੈ ਜਿਹੜੀ।
ਇਹ 17।
154 ਦਿਨ ਪੱਕਣ ਦੇ ਇਹਦੇ।
17 ਕੁਇੰਟਲ।
ਝਾੜੇ ਕੱਲੀਆਂ ਰੋਟੀਆਂ ਵਾਸਤੇ ਹੀ ਹੁੰਦੀਆਂ ਇਹ ਚਪਾਤੀ ਵਾਲੀ ਵੈਰਾਈਟੀ। ਜਿਵੇਂ 872 ਆ, ਇਹਦਾ ਕੁਝ ਲਿਖਿਆ ਨਹੀਂ, ਪਰਖ ਦੀ ਨਾ, ਇਹ ਨਵੀਂ ਵੈਰਾਈਟੀ ਹੈਗੀ ਜਿਹੜੀ ਅਜੇ ਲਾਂਚ ਨਹੀਂ ਕੀਤੀ ਯੂਨੀਵਰਸਿਟੀ ਨੇ। ਕੱਦ ਯਾਰ ਮੈਨੂੰ ਉਹ ਤਾਂ ਸਾਰਿਆਂ ਤੋਂ ਵੱਡਾ ਲੱਗਦਾ। PL ਆਹ ਲੱਗਦਾ ਹਜੇ ਚੱਲੀ ਜਾਂਦੀ ਯਾਰ। ਬੱਲੀਆਂ ਦੇਖੀ ਕਿੰਨੀਆਂ ਸੋਹਣੀਆਂ ਇਹਦੀਆਂ ਓਏ।
ਹੋਰ ਹੀ ਆ ਨਾ ਯਾਰ।
ਅਸਲੀ ਫਿਲਮਾਂ ਵਾਲੀਆਂ ਬੱਲੀਆਂ। ਉਹ ਮੁੱਛਲ ਜੀ ਕਿੱਧਰ ਆ ਗਈ? ਮੁੱਛਲ ਕਣਕ ਆ ਗਈ। 17.3 ਕੁਇੰਟਲ। ਆਹ ਬੜੀ ਸੋਹਣੀ ਹੈ ਯਾਰ, ਹਨਾ?
ਝਾੜ ਹੀ ਕੁਛ ਨਹੀਂ ਇਹਦਾ।
ਝਾੜ ਫਿਰ ਇਹ ਫਿਰ ਲਾਂਚ ਕਾਹਤੋਂ ਕੀਤੀਆਂ ਆ? ਚੱਲ ਅੱਗੇ ਚੱਲੀਏ। 826 ਤਾਂ ਆਪਣੇ ਲਾਉਂਦੀ ਆ, ਦੇਖੋ ਇਹ 826 ਆਪਣੇ ਤਾਂ ਇਹਦੇ ਚਾਹਵਾਨ ਨੇ।
24।
24 ਕੁਇੰਟਲ, 24 ਤੇ 24 48।
48।
ਇਹੀ ਕੱਢਦੀ ਆ 60 ਮਣ। ਚੱਲ ਅੱਗੇ ਚੱਲੀਏ।
826।
ਆਹੀ ਤਾਂ ਹੀ ਤਾਂ ਮਸ਼ਹੂਰ ਆ। 869 ਇਹ ਵੀ ਹੈ ਨਹੀਂ ਆਪਣੇ ਨਾ, ਫਿਰ ਉਹ ਦਰਮਿਆਨੇ ਵਾਹਣਾਂ ਵਾਸਤੇ ਨਹੀਂ ਨਾ, ਆਪਣੇ ਵਾਹਣ ਤਕੜੇ ਨੇ ਤਾਂ ਕਰਕੇ ਇਹ 824 ਆ ਗਈ। PVW 803, ਜਿਵੇਂ ਇਹ ਰੇਤੇ ਵਾਲੇ ਵਾਹਣਾਂ ਵਿੱਚ ਕਾਮਯਾਬ ਜ਼ਿਆਦਾ ਨੇ। ਆ ਨਵੀਆਂ ਇਹ ਸੁਨਹਿਰੀ, ਇਹਦਾ ਰੰਗ ਲੱਗਦਾ ਸੁਨਹਿਰੀ ਵੱਧ ਹੁੰਦਾ ਯਾਰ, ਤਾਂ ਹੀ ਨਾਂ ਰੱਖਿਆ ਤਾਂ।
23.1 ਕੁਆਂਟਲ। ਹਜੇ ਤੱਕ ਤਾਂ 826 ਮਾਲਾਂ ਮਾਰਦੀ ਹੈ ਯਾਰ ਹਨਾ। 222 ਦਾ ਵੀ ਝਾੜ ਠੀਕ ਆ, 22.3। 187 ਵੀ ਆਪਣੇ ਲੱਗਦੀ ਹੈ। ਦੋ ਤਿੰਨ ਵੈਰਾਈਟੀ ਨਹੀਂ ਜਿਹੜੀਆਂ ਆਪਣੀ ਲੱਗਦੇ ਆ।
ਆਪਣੇ ਵੱਧ ਝਾੜ ਆ ਜਾਂਦੇ ਆ।
ਹਾਂ, ਫਿਰ ਹੋਰ ਆਪਾਂ ਨੂੰ ਫਾਇਦਾ ਕੀ ਆ ਘੱਟ। HD 3236 ਆਹ ਤਾਂ ਆਪਣੇ ਕਦੇ ਵੈਰਾਈਟੀਆਂ ਲੱਗੀ ਨਹੀਂ ਯਾਰ ਹਨਾ। 343 ਝਾੜ ਤਾਂ 343 ਦਾ ਵੀ ਠੀਕ ਆ ਯਾਰ, ਪਰ ਜਿਹੜੀ 826 ਆ ਉਹ ਪੱਕਦੀ ਵੀ ਬਹੁਤ ਘੱਟ ਦਿਨਾਂ 'ਚ ਆ ਯਾਰ।
ਹਾਂ, ਉਹਦਾ ਮਤਲਬ 148 ਦਿਨ ਹੀ ਆ।
ਹਾਂ, ਜਿਵੇਂ ਇਹਦਾ ਵੀ ਝਾੜ ਠੀਕ ਆ, 145 ਪਛੇਤੀ ਵੈਰਾਈਟੀ ਹੈਗੀ ਇਹ ਹਨਾ। 826 ਵੀ ਫਿਰ ਪਛੇਤੀ ਆ ਗਈ, ਜਿਵੇਂ ਆਪਾਂ ਦਸੰਬਰ 'ਚ ਬੀਜਦੇ ਆ ਕਣਕਾਂ। ਕੱਦ ਯਾਰ ਵਿੱਚ ਵਿੱਚ ਬਹੁਤ ਛੋਟਾ ਆ ਜਾਂਦਾ ਨਾ, ਜਿਵੇਂ ਆਹ ਵਿਪਨ ਕੀ ਜਿੱਡੀ 3086 ਆ ਵੀ ਆਪਣੇ ਬੀਜਦੀ ਆ ਵਾਲੀ।
ਹਾਂ। ਹੂੰ।
ਫਿਰ ਆਪਾਂ ਨੂੰ ਦੇਖਣੇ ਚਾਹੀਦੇ ਇਹਨਾਂ ਚੋਂ ਬੀਜ, ਪਰ ਆਪਣੇ ਤਾਂ ਬੀਜ ਉਹ ਬੀਜੇ ਹੋਏ ਨੇ ਸਾਰੇ।
ਆ ਫੇਰ ਨਿੱਕੇ ਕੱਦ ਵਾਲੀ ਆ ਜਮਾਂ ਹੀ।
ਆਹ ਦੇਖ ਯਾਰ, ਬਿਜਾਈ ਕਿੰਨੀ ਸੋਹਣੀ ਕਰਦੇ ਆ ਨਾ ਲੈਣਾ ਚ ਜਮਾ।
ਹੂੰ।
19 ਕੁਆਂਟਲ 771 ਸੇਜੂ ਸ਼ਿੰਜੂ। ਆਹ ਸ਼ਿੰਜੂ ਕੀ ਹੋਇਆ ਯਾਰ, ਸੇਮ ਵਾਲੇ ਤਾਂ ਨਹੀਂ?
ਸਾਡੇ ਕਿੱਥੇ ਲਿਖਿਆ ਸਿੰਜੂ?
ਸ਼ਿੰਜੂ ਹਾਲਾਤਾਂ ਵਿੱਚ ਪਛੇਤੀ ਬਿਜਾਈ, ਪਰ ਪਛੇਤੀ ਤਾਂ ਬੀਜਣੀ ਪੈਂਦੀ ਹੈ ਜਿਹਨਾਂ ਨੇ ਬਾਹਲੀ ਪਛੇਤੀ ਆ। ਹੁਣ 133 ਦਿਨ ਲੈਂਦੀ ਹੈ ਸਾਰੇ, 130 ਦਿਨ ਲੈਂਦੀ ਆ ਓਏ, ਦਿਨ ਹੀ ਕੁਛ ਨਹੀਂ ਲੈਂਦੀਆਂ ਯਾਰ ਇਹ ਤਾਂ। ਓਏ ਆਹ ਪੱਕਣ ਵੀ ਲੱਗ ਗਈ ਅਗਲੀ।
ਹਾਂ, 114।
114 ਤਾਂ ਬਾਹਲੀ ਹਨਾ ਓਏ, ਝਾੜ ਵੀ ਫਿਰ ਕੁਛ ਨਹੀਂ ਮਿਲਦਾ।
ਕੀ 4 ਮਹੀਨੇ ਵੀ ਨਹੀਂ ਹੋਏ ਪੂਰੇ।
100, ਹਾਂ ਯਾਰ, ਐਨੇ ਤਾਂ ਹੁੰਦੇ ਜਨਵਰੀ, ਫਰਵਰੀ, ਮਾਰਚ, ਮਾਰਚ ਜਾਂ ਜਨਵਰੀ ਦੇ ਅੱਗੇ ਪਹਿਲ ਤੇ ਬੀਜਣ ਵਾਲੀਆਂ ਵੈਰਾਈਟੀਆਂ ਉਹ ਦੇਖਦੇ ਆ।
ਹੂੰ।
ਉਹ ਵੈਰਾਈਟੀ ਉਹ ਬਹੁਤ ਤਕੜੀ ਲੱਗਦੀ ਹੈ ਮੈਨੂੰ। ਆਹ 100 ਉਹਦਾ ਬਾਹਲੀ 162 ਦਿਨ, ਉਹ ਤਾਂ 6 ਮਹੀਨੇ ਦੇ ਲਵੀ ਲੈ ਗਈ।
ਆ ਵੀ ਉਨਾ ਹੀ ਲੈ ਗਈ ਵਡਾਂ।